ਜਿਵੇਂ ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋਟ ਦੇ ਨੇੜੇ, ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ, ਮਹੂਆਣੇ ਸੀ, ਉਹ ਇੱਕੋ ਹੀ ਸੀਗਾ ਪੂਰੇ Punjab 'ਚ। ਉਹ ਵੀ ਪੂਰੇ ਕਾਰਨਰ ਤੇ ਰਸਤਾ ਨਾਲ। ਬਹੁਤ ਲੋਕ ਉਧਰ ਜਾਂਦੇ ਸੀ ਜਿਨ੍ਹਾਂ ਨੇ ਡਰਾਈਵਰੀਆਂ ਕਰਨੀਆਂ ਸਿੱਖਣਾ ਹੈ, ਜੇਸੀਬੀ ਜਾਂ ਹੈਵੀ ਜਿਹੜੀ ਇਕਵਿਪਮੈਂਟ ਨੇ ਉਹਨਾਂ ਨੂੰ ਚਲਾਉਣਾ ਸਿੱਖਣਾ ਹੈ, ਉਹਦੀ ਟ੍ਰੇਨਿੰਗ। ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਹ ਕਰਨੇ। ਇੱਕ ਤਾਂ ਤੋਲਾਵਾਲ ਪਿੰਡ ਅਮਰਗੜ੍ਹ ਦੇ ਨੇੜੇ, ਉਹ ਚੱਲ ਪਿਆ, ਉੱਥੇ ਹੋਣ ਲੱਗ ਗਿਆ। ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲਿਆ ਜਾਊਗਾ, ਤਾਂ ਕਿ ਉਸ ਇਲਾਕੇ ਦੇ ਲੋਕ ਉੱਥੋਂ ਹੀ ਆਪਣੀ ਟ੍ਰੇਨਿੰਗ ਲੈ ਕੇ, ਕਿਉਂਕਿ ਜੇਸੀਬੀ ਜਾਂ ਜਿਹੜੇ ਪੋਕਲੇਨ ਵਗੈਰਾ ਦੀ ਜਿਹੜੀ ਡਰਾਈਵਿੰਗ ਦੇ ਕਾਫੀ ਡਰਾਈਵਰਾਂ ਦੀ ਲੋੜ ਹੈ, ਕਿਉਂਕਿ ਹਾਈਵੇ ਬਣ ਰਹੇ ਨੇ, ਕੰਸਟਰਕਸ਼ਨ ਚੱਲ ਰਹੀ ਹੈ ਭਾਰੀ, ਤਾਂ ਡਰਾਈਵਰਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ ਹੈ। ਇਸ ਕਰਕੇ ਉਹ ਉੱਥੇ ਟ੍ਰੇਨਿੰਗ ਲੈ ਕੇ ਜੇ ਉਹ ਆਪਣੇ ਚੰਗੀ ਤਨਖਾਹ ਪਾ ਰਹੇ ਨੇ, ਤਾਂ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾ ਰਹੀ ਸਰਕਾਰ ਦੇ ਤੌਰ ਤੇ ਕਿ ਜਿਹਦੇ 'ਚ ਲੋਕਾਂ ਨੂੰ ਕੋਈ ਸਹੂਲਤ ਮਿਲਣ 'ਚ ਮੇਰੇ ਸਾਈਨ ਨਾ ਕਰਕੇ ਕੋਈ ਫਾਈਲ ਲਟਕੀ ਪਈ ਰਹਿ ਜੇ, ਕਿ ਜਾਂ ਮੇਰੇ ਕੋਲ ਟਾਈਮ ਨਾ ਹੋਵੇ ਤੇ ਕੋਈ ਪੁਲ ਦਾ ਉਦਘਾਟਨ ਹੀ ਰੁਕ ਜੇ। ਮੈਂ ਹਮੇਸ਼ਾ, ਸਾਡੇ ਮੰਤਰੀ ਸਾਹਿਬਾਨ ਨੇ ਜਾਂ ਕੋਈ ਐਮਐਲਏ ਸਾਹਿਬਾਨ ਨੇ, ਜੇ ਉਹ ਕਹਿੰਦੇ ਨੇ ਜੀ ਸਾਡੇ ਇੱਕ ਸੜਕ ਹੈ ਜਾਂ ਸਾਡੇ ਪੁਲ ਹੈ ਜਾਂ ਸਾਡੇ ਕੋਈ ਨਵਾਂ ਕਲੀਨਿਕ ਬਣਿਆ ਜਾਂ ਕੁਝ, ਉਹਦਾ ਤੁਸੀਂ ਉਦਘਾਟਨ ਕਰ ਦਿਓ। ਮੈਂ ਉਹ ਕਹਿਣਾ ਕਿ ਜਿਹੜੇ ਲੋੜਵੰਦ ਨੇ, ਜੇ ਸੜਕ ਦਾ ਉਦਘਾਟਨ ਕਰਾਉਣਾ ਹੈ, ਜਿਹੜੇ ਉਹ ਸੜਕ ਤੇ ਰਿਕਸ਼ਾ ਚਲਾਉਂਦੇ ਨੇ ਜਾਂ ਜਿਹੜੇ ਓਵਰਬ੍ਰਿਜ ਨੂੰ ਪਾਰ ਕਰਕੇ ਆਟੋ ਰਿਕਸ਼ਾ ਵਾਲਿਆਂ ਨੂੰ ਫਾਇਦਾ ਹੋਊਗਾ ਕਿ ਪਹਿਲਾਂ ਕਿਧਰੇ ਹੋਰ ਦੀ ਜਾਂਦੇ ਸੀ, ਜਾਮ ਲੱਗਦੇ ਸੀ, ਹੁਣ ਜ਼ਿਆਦਾ ਈਜ਼ੀ ਹੋ ਗਿਆ, ਤੇ ਉਹਨਾਂ ਤੇ ਉਦਘਾਟਨ ਕਰਾ ਲਓ। ਮੈਂ ਕਦੇ ਲੰਘਦਾ ਵੜਦਾ ਫੇਰ ਆ ਜਾਊਂਗਾ।